ਇਹ ਕਲਾਸ ਹੈ ਜੀ ਮਾਸਟਰ ਕੈਡਰ ਪੰਜਾਬੀ ਦੇ ਲਈ, ETT cadre paper A ਦੇ ਲਈ, UGC NET, DSSSB Punjabi, TGT and PGT ਲਈ। ਅੱਜ ਆਪਾਂ ਕਰਨ ਜਾ ਰਹੇ ਹਾਂ ਨਾਵਲਕਾਰ ਵਜੋਂ ਅੰਮ੍ਰਿਤਾ ਪ੍ਰੀਤਮ ਨੂੰ। ਉਹਨਾਂ ਦਾ ਜਨਮ ਕਿੰਨੇ 'ਚ ਹੁੰਦਾ ਹੈ ਜੀ? 31 ਅਗਸਤ 1919 ਨੂੰ। ਕਿੱਥੇ? ਗੁਜਰਾਂਵਾਲਾ, ਪਾਕਿਸਤਾਨ ਦੇ ਵਿੱਚ। 1919 ਦੇ ਵਿੱਚ ਹੀ ਇੱਕ ਹੋਰ ਨਾਵਲਕਾਰ ਜਸਵੰਤ ਸਿੰਘ ਕੰਵਲ ਦਾ ਵੀ ਜਨਮ ਹੁੰਦਾ ਹੈ। ਮੌਤ 31 ਅਕਤੂਬਰ 2005 ਦੇ ਵਿੱਚ। ਕਿੱਥੇ ਹੋਈ? ਦਿੱਲੀ ਵਿਖੇ। ਪਿਤਾ ਕਰਤਾਰ ਸਿੰਘ ਹਿਤਕਾਰੀ, ਜੋ ਕਿ ਧਾਰਮਿਕ ਬੰਦੇ ਸੀ। ਮਾਤਾ ਰਾਜ ਕੌਰ, ਪਤੀ ਪ੍ਰੀਤਮ ਸਿੰਘ ਕਵਾਤੜਾ, ਜਿਨ੍ਹਾਂ ਦੀ ਕਿ ਦੁਕਾਨ ਸੀ। ਬੇਟਾ ਨਵਰਾਜ ਸਿੰਘ, ਬੇਟੀ ਕੰਦਲਾ। ਉਹਨਾਂ ਨੂੰ ਹੋਰ ਕਿਸ ਨਾਮ ਨਾਲ ਜਾਣਿਆ ਜਾਂਦਾ ਸੀ ਜੀ? ਇਸਤਰੀ ਦੀ ਆਵਾਜ਼, ਕਿਉਂਕਿ ਉਹਨਾਂ ਨੇ ਇਸਤਰੀ ਦੀ ਹੱਕ ਵਿੱਚ ਬਹੁਤ ਸਾਰੇ ਨਾਵਲ ਲਿਖੇ ਹੈ, ਇਸਤਰੀ ਦੀ ਆਵਾਜ਼ ਨੂੰ ਬੁਲੰਦ ਕੀਤਾ ਹੈ ਕਿ ਉਹ ਵੀ ਘਰ ਤੋਂ ਬਾਹਰ ਨਿਕਲ ਕੇ ਕੰਮ ਕਰ ਸਕਦੀ ਹੈ। ਹੋਰ ਇਸਤਰੀ ਦੇ ਜੋ ਵੀ ਮਸਲੇ ਹੁੰਦੇ ਨੇ, ਸਮੱਸਿਆਵਾਂ ਹੁੰਦੀਆਂ ਨੇ, ਉਹਨਾਂ ਬਾਰੇ ਲਿਖਿਆ। ਪੰਜਾਬ ਦੀ ਆਵਾਜ਼ ਕਿਹਨੂੰ ਆਖਿਆ ਜੀ ਅੰਮ੍ਰਿਤਾ ਪ੍ਰੀਤਮ ਨੂੰ? ਪ੍ਰਿੰਸੀਪਲ ਤੇਜਾ ਸਿੰਘ ਨੇ। ਪੰਜਾਬ ਦੀ ਬੁਲਬੁਲ ਦਾ ਟਾਈਟਲ ਕੌਣ ਦਿੰਦਾ ਜੀ? ਜੀਤ ਸਿੰਘ ਸੀਤਲ। ਪੰਜਾਬੀ ਭਾਸ਼ਾ ਦੀ ਪਹਿਲੀ ਕਵਿੱਤਰੀ। ਗੀਤਾਂ ਦੀ ਬਾਦਸ਼ਾਹਣੀ ਕੌਣ ਕਹਿੰਦਾ ਹੈ ਜੀ? ਧਨੀ ਰਾਮ ਚਾਤ੍ਰਿਕ। ਪੰਜਾਬੀ ਸਾਹਿਤ ਦੀ ਸੋਨ ਕਿਰਨ ਵੀ ਕਿਹਾ ਜਾਂਦਾ ਹੈ ਜੀ ਅੰਮ੍ਰਿਤਾ ਪ੍ਰੀਤਮ ਨੂੰ। ਉਹਨਾਂ ਦੀ ਰਚਨਾਵਾਂ ਆ ਗਈਆਂ ਜੀ। ਪਹਿਲਾ ਨਾਵਲ ਕਿਹੜਾ ਹੈ? ਜੈ ਸ਼੍ਰੀ। ਕਿੰਨੇ 'ਚ ਆਇਆ? 1946 ਦੇ ਵਿੱਚ ਪਹਿਲਾ ਨਾਵਲ ਹੋਇਆ। ਆਖਰੀ ਨਾਵਲ ਹੋਇਆ ਇਹ, ਜਾਂ ਜਿਨ੍ਹਾਂ ਨਾਵਲਾਂ 'ਤੇ ਫਿਲਮ ਬਣੀ ਹੁੰਦੀ ਹੈ, ਉਹ ਨਾਵਲ ਬਹੁਤ ਮੋਸਟ ਇੰਪੋਰਟੈਂਟ ਹੋ ਜਾਂਦੇ ਨੇਗੇ ਪੇਪਰ ਦੇ ਪੁਆਇੰਟ ਆਫ ਵਿਊ ਤੋਂ। ਪਹਿਲਾ ਨਾਵਲ ਕਿਹੜਾ ਜੀ? ਜੈ ਸ਼੍ਰੀ। ਕਿੰਨੇ 'ਚ ਆਇਆ? 1946 'ਚ। ਫਿਰ ਡਾਕਟਰ ਦੇਵ 1949 ਦੇ ਵਿੱਚ। ਫਿਰ ਪਿੰਜਰ ਨਾਵਲ ਆਇਆ ਜੀ 1950 ਦੇ ਵਿੱਚ, ਜਿਹਦੇ 'ਤੇ ਫਿਲਮ ਬਣੀ ਹੋਈ ਹੈ, ਪੂਰਨ ਨਾਂ ਦੀ ਪਾਤਰ ਹੁੰਦੀ ਹੈ ਜੀ। ਫਿਰ ਆ ਜਾਂਦਾ ਆਲ੍ਹਣਾ 1952 ਦੇ ਵਿੱਚ। ਫਿਰ ਅਸ਼ੂ 1952 'ਚ, ਇੱਕ ਸਵਾਲ 1955 ਵਿੱਚ, ਬੁਲਾਵਾ 1960 ਵਿੱਚ, ਬੰਦ ਦਰਵਾਜ਼ਾ 1961 ਵਿੱਚ, ਦਿੱਲੀ ਦੀਆਂ ਗਲੀਆਂ 1963 ਵਿੱਚ, ਰੰਗ ਦਾ ਪੱਤਾ 1963 ਦੇ ਵਿੱਚ, ਚੱਕ ਨੰਬਰ 36 1964 ਵਿੱਚ, ਇੱਕ ਸੀ ਅਨੀਤਾ ਇਸੇ ਸਾਲ 1964 ਵਿੱਚ ਆਇਆ।
ਫਿਰ ਧਰਤੀ ਸਾਗਰ ਤੇ ਸੀਪੀਆ 1965, ਇਹਦੇ ਉੱਪਰ ਵੀ ਫਿਲਮ ਬਣੀ ਹੈ। ਏਕਤਾ ਤੇ ਏਰੀਅਲ 1969 ਦੇ ਵਿੱਚ, ਜਲਾਵਤਨ 1970 'ਚ, ਜੇਬ ਕਤਰੇ 1970, ਯਾਤਰੀ 1971, ਪੱਕੀ ਹਵੇਲੀ 1972, ਕੱਚੀ ਸੜਕ 1975, ਕੋਈ ਨਹੀਂ ਜਾਣਦਾ ਕਿੰਨੇ 'ਚ ਆਇਆ ਜੀ? 1975 ਦੇ ਵਿੱਚ। ਉਹਨਾਂ ਦੀ ਕਹਾਣੀ 1976, ਇਹ ਸੱਚ ਹੈ 1977, 13ਵਾਂ ਸੂਰਜ 1978, 49 ਦਿਨ 1979, ਅੱਕ ਦਾ ਬੂਟਾ 1972, ਕੋਰੇ ਕਾਗਜ਼ 1982। ਉਹਨਾਂ ਦਾ ਪਹਿਲਾ ਨਾਵਲ ਸੀ ਜੀ ਜੈ ਸ਼੍ਰੀ 1946। ਉਹਦਾ ਵਿਸ਼ਾ ਕੀ ਸੀ ਜੀ? ਸ਼ਹਿਰੀ ਜੀਵਨ ਨਾਲ ਸੰਬੰਧਿਤ ਸੀ ਜੀ। ਇਹਦੇ ਵਿੱਚ ਦਾਜ ਸਮੱਸਿਆ ਤੇ ਉਹਦੇ ਹੱਲ ਉੱਪਰ ਵੀ ਝਾਤ ਪਾਈ ਗਈ ਹੈ। ਵਿਆਹ ਨੂੰ ਸੌਦਾ ਬਣਾਉਣ ਬਾਰੇ ਵੀ ਗੱਲ ਕੀਤੀ ਗਈ ਹੈ। ਇਹਦੇ ਵਿੱਚ ਪਾਤਰ ਹੁੰਦੀ ਹੈ ਜੀ ਜੈ ਸ਼੍ਰੀ, ਜਿਹਦਾ ਵਿਆਹ ਸੁਰਸੇਨ ਨਾਲ ਹੁੰਦਾ ਹੈ।